ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਭੈਣਾਂ ਦੇ ਬੁਟੀਕ ਤੇ। ਤੇ ਲਓ ਜੀ, ਨਵੀਂ ਕਲੈਕਸ਼ਨ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੇ ਸਭ ਤੋਂ ਪਹਿਲਾਂ ਜੀ, ਜਿਹੜੇ ਤੁਸੀਂ ਚੈਨਲ ਤੇ ਨਵੇਂ ਆ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਸਾਨੂੰ ਵੇਖ ਰਹੇ ਹੋ ਜੀ ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ ਬਾਸੀ ਫੈਮਿਲੀ ਦੇ ਨਾਂ ਤੇ, ਉੱਥੇ ਜਾ ਕੇ ਫੋਲੋ ਕਰੋ। ਤੇ ਆਪਣਾ ਫੇਸਬੁੱਕ ਪੇਜ ਹੈ ਜੀ, ਉਹ ਵੀ ਬਾਸੀ ਫੈਮਿਲੀ ਦੇ ਨਾਂ ਤੇ, ਉੱਥੇ ਜਾ ਕੇ ਵੀ ਜ਼ਰੂਰ ਫੋਲੋ ਕਰਿਓ। ਤੇ ਅੱਜ ਦੀ ਕਲੈਕਸ਼ਨ ਰਹੇਗੀ ਚਨੂਨ ਸਿਲਕ ਦੇ ਉੱਪਰ ਤੇ ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਸੌਫਟ ਫੈਬਰਿਕ ਹੈ। ਤੇ ਮੈਨੂੰ ਲੱਗਦਾ ਪਹਿਲਾਂ ਵੀ ਅਸੀਂ ਵੀਡੀਓ ਪਾਈ ਸੀ ਤੇ ਬਹੁਤ ਪਿਆਰ ਦਿੱਤਾ ਤੁਸੀਂ ਵੀਡੀਓ ਨੂੰ, ਬਹੁਤ ਬਹੁਤ thank you ਤੁਹਾਡਾ। ਤੇ ਪਹਿਲਾਂ ਜਿਹੜੀ ਮੈਂ ਵੀਡੀਓ ਪਾ ਚੁੱਕੀ ਹਾਂ ਜੀ ਕਾਟਨ ਦੇ ਵਿੱਚ, ਫਿਰ ਕੁਝ ਕੁ ਮੇਰੀਆਂ ਭੈਣਾਂ ਨਾ ਕਮੈਂਟ ਕਰਕੇ ਪੁੱਛਦੀਆਂ ਨੇ, ਜਿਹੜਾ ਸੂਟ ਮੈਂ ਖੁਦ ਵੇਅਰ ਕੀਤਾ ਹੁੰਦਾ, ਕਿ ਸਾਨੂੰ ਇਹਦੇ ਨਾਲ ਦਾ ਚਾਹੀਦਾ। ਤੇ ਉਹਨਾਂ ਦੀ ਫਰਮਾਇਸ਼ ਤੇ ਮੈਂ ਵੀਡੀਓ ਪਾ ਵੀ ਚੁੱਕੀ ਹਾਂ ਜੀ ਕਾਟਨ ਦੇ ਸੂਟਾਂ ਦੀ ਦੁਪੱਟੇ ਨਾਲ। ਤੇ ਜਿਹੜਾ ਅੱਜ ਮੈਂ ਸੂਟ ਵੇਅਰ ਕੀਤਾ ਹੋਇਆ, ਇਹਨਾਂ ਦੀ ਪਹਿਲਾਂ ਵੀਡੀਓ ਆ ਚੁੱਕੀ ਹੈ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਅਗਰ ਉਹਦੇ ਵਿੱਚੋਂ ਸਾਡੇ ਆਪਣੇ ਸਾਰੇ ਜਿਹੜੇ ਸੂਟ ਸੀ ਉਹ ਸੋਲਡ ਆਊਟ ਹੋ ਗਏ ਨੇ ਤੇ ਉਹਨਾਂ ਵਿੱਚੋਂ ਸਿਰਫ ਇੱਕ ਹੀ ਪੀਸ ਬਚਿਆ ਜੀ, ਇਹ ਕਲਰ ਜਿਹੜਾ ਮੈਂ ਖੁਦ ਵੇਅਰ ਕੀਤਾ ਹੋਇਆ। ਤੇ ਅਗਰ ਕਿਸੇ ਨੂੰ ਚਾਹੀਦਾ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਉੱਪਰ ਤੁਹਾਨੂੰ WhatsApp number show ਹੁੰਦਾ ਹੋਣਾ ਤੇ ਉੱਥੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਬਾਅਦ ਚ ਆਪਾਂ ਨੇ ਇੱਕ ਹੋਰ ਵੀਡੀਓ ਪਾਈ ਸੀ ਜੀ, ਉਹ ਹੈਗੀ ਸੀ ਕਾਟਨ ਦੁਪੱਟੇ ਵਾਲੀ ਤੇ ਉਹਨਾਂ ਦਾ ਵੀ ਪ੍ਰਾਈਸ ਉੱਪਰ ਹੀ ਸ਼ੋਅ ਹੋ ਰਿਹਾ ਸੀ, ਕਿਉਂਕਿ ਕੁਝ ਕੁ ਭੈਣਾਂ ਮੇਰੀਆਂ ਕਾਫੀ ਕਮੈਂਟ ਕਰਕੇ ਪੁੱਛਦੀਆਂ ਹੁੰਦੀਆਂ ਜੀ, ਪ੍ਰਾਈਸ ਦੱਸੋ, ਪ੍ਰਾਈਸ ਦੱਸੋ। ਤੇ ਇਸੇ ਕਰਕੇ ਮੈਂ ਪ੍ਰਾਈਸ ਉੱਪਰ ਹੀ ਮੈਂਸ਼ਨ ਕਰ ਦਿੰਦੀ ਹਾਂ, ਕਿਉਂਕਿ ਆਪਣੀਆਂ ਭੈਣਾਂ ਨੂੰ ਕੋਈ ਦਿੱਕਤ ਨਾ ਆਵੇ ਹਨਾ ਰੇਟ ਦੇ ਵਿੱਚ। ਤੇ ਫਿਰ ਵੀ ਅਗਰ ਕੋਈ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਨਵੇਂ ਡਿਜ਼ਾਈਨ ਦੇ ਨਾਲ, ਨਵੇਂ ਫੈਬਰਿਕ ਦੇ ਨਾਲ, ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏਗੀ। ਤੇ ਚਲੋ ਜੀ, ਫਸਟ ਆਪਣਾ ਸੂਟ ਦਿਖਾਉਣਾ ਆ। ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਕਲਰ ਲੱਗ ਰਿਹਾ। ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖੇਗਾ, ਉਹੀ ਕਲਰ ਰਹੇਗਾ। ਤੇ ਬਾਕੀ ਇਹਨਾਂ ਦੇ ਸੂਟਾਂ ਦੇ ਵੀ ਜਿਹੜੇ ਪ੍ਰਾਈਸ ਨੇ ਉੱਪਰ ਹੀ ਤੁਹਾਨੂੰ ਮੈਂਸ਼ਨ ਹੋਣਗੇ, ਉੱਪਰ WhatsApp number ਹੋਏਗਾ। ਤੇ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਕਰਕੇ ਪੁੱਛ ਸਕਦੇ ਹੋ। ਤੇ ਇੱਥੇ ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂਗੀ, ਜਿਹੜੇ ਅੱਜ ਦੇ ਤੁਹਾਨੂੰ ਮੈਂ ਸੂਟ ਦਿਖਾ ਰਹੀ ਹਾਂ, ਇਹਨਾਂ ਦੇ ਥੱਲੇ ਜੀ ਲਾਈਨਿੰਗ ਲੱਗੇਗੀ, ਕਿਉਂਕਿ ਕੁਝ ਕੁ ਮੇਰੀਆਂ ਭੈਣਾਂ ਦੇ ਕਮੈਂਟ ਹੁੰਦੇ ਨੇ ਕਿ ਇਹ ਲਾਈਨਿੰਗ ਤੋਂ ਬਿਨਾਂ ਬਣੇਗਾ ਕਿ ਲਾਈਨਿੰਗ ਲੱਗੇਗੀ, ਵਿਦਆਊਟ ਲਾਈਨਿੰਗ ਬਣੇਗਾ ਕਿ ਵਿਦ ਲਾਈਨਿੰਗ ਬਣੇਗਾ। ਤੇ ਜਿਹੜਾ ਅੱਜ ਵਾਲਾ ਫੈਬਰਿਕ ਹੈ ਜੀ ਚਨੂਨ ਸਿਲਕ ਦੇ ਉੱਪਰ, ਤੇ ਇਹਨਾਂ ਨੂੰ ਫੁੱਲ ਲਾਈਨਿੰਗ ਲੱਗੇਗੀ। ਤੇ ਇਹਦੇ ਉੱਪਰ ਜੀ ਤੁਸੀਂ ਦੇਖ ਸਕਦੇ ਹੋ ਹਲਕੀ ਜਿਹੀ ਹਾਈਲਾਈਟ ਕੀਤਾ ਹੋਇਆ ਵਰਕ ਦਾ। ਤੇ ਇਹ ਰਹੇਗੀ ਜੀ ਸ਼ਰਟ। ਤੇ ਆਪਣੀ ਜਿੰਨਾ ਵੀ ਫੈਬਰਿਕ ਰਹੇਗਾ ਜੀ, ਬ੍ਰਾਂਡ ਟੈਗ ਲੱਗਿਆ ਹੋਏਗਾ ਜੀ, ਤੁਸੀਂ ਦੇਖ ਸਕਦੇ ਹੋ ਮੋਹਰ ਲੱਗੀ ਹੋਈ ਹੈ ਜੀ, ਆਪਣੀ ਲਗਜ਼ਰੀ ਕਲੈਕਸ਼ਨ ਹੈ ਜੀ, ਟੈਗ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਹੈ ਜੀ ਇਹਦੀ ਪ੍ਰਿੰਟਿੰਗ ਤੇ ਕਲਰ ਬਹੁਤ ਹੀ ਪਿਆਰਾ ਕਲਰ ਹੈ, ਨਾ ਜ਼ਿਆਦਾ ਡਾਰਕ ਹੈ ਨਾ ਜ਼ਿਆਦਾ ਲਾਈਟ ਹੈ, ਬਹੁਤ ਸੋਹਣਾ ਕਲਰ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੇ ਤੇ ਤੁਹਾਨੂੰ ਵਰਕ ਦਿਖਦਾ ਹੋਣਾ, ਦੇਖੋ ਹਾਈਲਾਈਟ ਕੀਤਾ ਹੋਇਆ, ਹਲਕਾ ਹਲਕਾ ਹਾਈਲਾਈਟ ਹੋਇਆ ਹੋਇਆ ਉੱਤੇ।
ਤੇ ਇਹਦੇ ਨਾਲ ਰਹੇਗੀ ਜੀ ਬਾਟਮ ਜਿਹੜੀ, ਉਹ ਵੀ ਚਨੌਨ ਸਿਲਕ ਦੇ ਉੱਪਰ ਰਹੇਗੀ ਤੇ ਇਹਦੇ ਤੇ ਵੀ ਬਕਾਇਦਾ ਸਟੈਂਪ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੁਹਾਨੂੰ ਜਿਹੜਾ ਵੀ ਅਸੀਂ ਫੈਬਰਿਕ ਦਵਾਂਗੇ, ਸਟੈਂਪ ਦੇ ਨਾਲ ਹੀ ਦਵਾਂਗੇ, ਬਿਨਾਂ ਸਟੈਂਪ ਤੋਂ ਨਹੀਂ ਦਵਾਂਗੇ। ਤੇ ਇਹ ਰਹੇਗੀ ਜੀ ਇਹਦੀ ਬਾਟਮ ਤੇ ਦੁਪੱਟਾ ਵੀ ਚਨੌਨ ਸਿਲਕ ਦੇ ਉੱਪਰ ਆ। ਇਹਨੂੰ ਤੁਸੀਂ ਲੈਸ ਲਾ ਕੇ ਜਿਵੇਂ ਮਰਜ਼ੀ ਰੈਡੀ ਕਰਵਾ ਸਕਦੇ ਹੋ। ਤੇ ਇਹ ਹੈ ਜੀ ਦੁਪੱਟੇ ਦੀ ਡਿਜ਼ਾਈਨਿੰਗ, ਚੈੱਕ ਕਰ ਸਕਦੇ ਹੋ। ਦੁਪੱਟੇ ਖੁੱਲੇ ਡੁੱਲੇ ਨੇ ਜੀ ਬਿਲਕੁਲ। ਆਪਣੇ ਜਿੰਨੇ ਵੀ ਸੂਟਾਂ ਨਾਲ ਦੁਪੱਟੇ ਆ ਰਹੇ ਨੇ, ਸਾਰੇ ਜੀ ਖੁੱਲੇ ਡੁੱਲੇ ਆ ਰਹੇ ਨੇ ਤੇ ਬਹੁਤ ਹੀ ਕੰਫਰਟ ਨੇ ਦੁਪੱਟੇ। ਤੇ ਕੁਝ ਕੁ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਸਿਰ ਤੇ ਨਹੀਂ ਦੁਪੱਟਾ ਟਿਕਦਾ। ਇਹੋ ਜਿਹੀ ਕੋਈ ਗੱਲ ਨਹੀਂ ਜੀ, ਸਾਡੇ ਦੁਪੱਟੇ ਆ ਜਿਹੜੇ ਨੇ ਬਿਲਕੁਲ ਐਨ ਸਿਰ ਤੇ ਟਿਕਣਗੇ। ਤੇ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਹੈ। ਤੇ ਇਹਦੀ ਡਿਜ਼ਾਈਨ ਦੇਖ ਸਕਦੇ ਹੋ। ਇਹਨੂੰ ਤੁਸੀਂ ਲੇਸ ਲਾ ਕੇ ਰੈਡੀ ਕਰਵਾ ਸਕਦੇ ਹੋ ਜਿਵੇਂ ਦਾ ਤੁਹਾਨੂੰ ਪਸੰਦ ਹੈ। ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਹੈ ਜੀ ਆਪਣਾ ਫਸਟ, ਧਿਆਨ ਨਾਲ ਚੈੱਕ ਕਰ ਲਓ ਤੇ ਅਗਰ ਤੁਹਾਨੂੰ ਪਸੰਦ ਆਉਂਦਾ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਸਕਰੀਨਸ਼ਾਟ ਲੈਣ ਲੱਗਿਆਂ ਬਿਲਕੁਲ ਸਾਫ਼ ਸਕਰੀਨਸ਼ਾਟ ਲਿਆ ਕਰੋ ਤਾਂ ਕਿ ਮੈਨੂੰ ਵੀ ਕੋਈ ਕਨਫਿਊਜ਼ਨ ਨਾ ਹੋਵੇ ਤੇ ਤੁਹਾਨੂੰ ਵੀ। ਤੇ ਇਹ ਹੈ ਜੀ ਆਪਣਾ ਫਸਟ ਸੂਟ, ਬੜਾ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ। ਤੇ ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖੇਗਾ, ਉਹੀ ਕਲਰ ਤੁਹਾਨੂੰ ਮਿਲੇਗਾ ਜੀ। ਤੇ ਲਓ ਜੀ, ਇਹ ਸੀ ਆਪਣਾ ਫਸਟ ਸੂਟ। ਤੇ ਲਓ ਜੀ, ਆਪਣਾ ਆ ਗਿਆ ਦੂਸਰਾ। ਬੜਾ ਸੋਹਣਾ ਕਲਰ ਹੈ ਇਹ, ਮਹਿਰੂਨ ਜਿਹਾ ਕਲਰ ਹੈ, ਬੜਾ ਪਿਆਰਾ ਲੱਗ ਰਿਹਾ ਕਲਰ। ਤੇ ਕੈਮਰੇ ਦੇ ਵਿੱਚ ਸੇਮ ਕਲਰ ਦਿਖਦਾ ਤੁਹਾਨੂੰ। ਸੇਮ ਫੈਬਰਿਕ ਰਹੇਗਾ ਜੀ, ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਰਹੇਗੀ। ਲਓ ਜੀ, ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕਲਰ ਹੈ। ਲਾਈਟ ਆਫ ਵਾਈਟ ਦੇ ਫਲਾਵਰ ਨੇ ਵਿੱਚ, ਮਹਿਰੂਨ ਕਲਰ ਦੀ ਸ਼ਰਟ ਹੈ। ਤੇ ਇਹ ਰਹੇਗੀ ਜੀ ਇਹਦੀ ਬਾਟਮ। ਲਓ ਜੀ, ਇਹ ਰਹੇਗੀ ਜੀ ਬਾਟਮ। ਤੇ ਪ੍ਰਾਈਸ ਤੁਹਾਨੂੰ ਉੱਪਰ ਸ਼ੋ ਹੁੰਦੇ ਹੋਣਗੇ, ਸਾਰੇ ਸੂਟਾਂ ਦੇ ਸੇਮ ਪ੍ਰਾਈਸ ਨੇ। ਅੱਜ ਵਾਲੇ ਸੂਟਾਂ ਦੇ ਪ੍ਰਾਈਸ ਜੀ ਸੇਮ ਰਹਿਣਗੇ। ਤੇ ਲਓ ਜੀ, ਦੁਪੱਟੇ ਦਾ ਕੁਝ ਡਿਜ਼ਾਈਨ ਇਸ ਤਰ੍ਹਾਂ ਹੈ, ਸਭ ਦੇ ਡਿਜ਼ਾਈਨ ਅਲੱਗ-ਅਲੱਗ ਨੇ ਜੀ। ਬਹੁਤ ਖੁੱਲੇ ਡੁੱਲੇ 2.5 ਮੀਟਰ ਦੇ ਦੁਪੱਟੇ ਨੇ ਤੇ ਬਹੁਤ ਸੋਹਣਾ ਲੱਗੇਗਾ। ਜਿਹੜੀ ਭੈਣਾਂ ਆਪਣੀਆਂ ਥੋੜੀਆਂ ਜਿਹੀਆਂ ਹੈਲਦੀ ਹੁੰਦੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਇਹਦੀ ਫਿਟਿੰਗ ਸੋਹਣੀ ਆਏਗੀ, ਬਹੁਤ ਜ਼ਿਆਦਾ ਸਲਿਮ ਲੱਗੋਗੇ ਜੀ ਇਹ 'ਚ। ਚੈੱਕ ਕਰ ਸਕਦੇ ਹੋ ਤੁਸੀਂ, ਇਹ ਦੁਪੱਟੇ ਦੀ ਡਿਜ਼ਾਈਨਿੰਗ ਹੈ। ਦੁਪੱਟਾ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਖੁੱਲਾ ਡੁੱਲਾ ਹੈ, ਬਹੁਤ ਹੀ ਪਿਆਰਾ ਹੈ। ਤੇ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰਕੇ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਤੇ ਲਓ ਜੀ, ਇਹ ਆ ਗਿਆ ਆਪਣਾ ਸੈਕੰਡ ਕਲਰ। ਇਹਦੇ ਵੀ ਸਟੈਂਪ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਸੌਫਟ ਹੈ। ਇਹ ਤੁਸੀਂ ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ, ਸਰਦੀ 'ਚ ਵੀ ਵੇਅਰ ਕਰ ਸਕਦੇ ਹੋ ਜੀ। ਲਾਈਨਿੰਗ ਲੱਗੇਗੀ, ਕਿਉਂਕਿ ਮੇਰੀਆਂ ਭੈਣਾਂ ਦੇ ਕਾਫੀ ਸਵਾਲ ਸਨ ਤੇ ਉਹ ਕਹਿੰਦੇ ਕਿ ਇਹ ਦੱਸਿਆ ਕਰੋ ਸਾਨੂੰ ਕਿ ਇਹਦੇ ਥੱਲੇ ਲਾਈਨਿੰਗ ਲੱਗੇਗੀ ਕਿ ਨਹੀਂ। ਇਹਦੇ ਥੱਲੇ ਲਾਈਨਿੰਗ ਲੱਗੇਗੀ ਜੀ। ਤੇ ਚੈੱਕ ਕਰ ਸਕਦੇ ਹੋ ਤੁਸੀਂ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ।
ਤੇ ਆ ਗਿਆ ਜੀ ਆਪਣਾ ਸੈਕਿੰਡ। ਤੇ ਆਪਾਂ ਜਾਂਦੇ ਹਾਂ ਥਰਡ ਵੱਲ। ਬਹੁਤ ਪਿਆਰਾ ਕਲਰ ਹੈ ਇਹ ਵੀ, ਬਹੁਤ ਸੋਹਣਾ ਲੱਗ ਰਿਹਾ ਕਲਰ। ਕਲਰ ਜਿੰਨੇ ਵੀ ਆਉਣਗੇ, ਬਹੁਤ ਪਿਆਰੇ ਕਲਰ ਆਉਣਗੇ ਤੇ ਅਲੱਗ ਹੀ ਲੁੱਕ ਹੋਏਗੀ ਜੀ ਇਹਨਾਂ ਦੀ। ਲਓ ਜੀ, ਇਹ ਆ ਗਿਆ ਆਪਣਾ ਤੀਸਰਾ ਕਲਰ, ਚੈੱਕ ਕਰੋ, ਬਹੁਤ ਹੀ ਪਿਆਰਾ। ਤੇ ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ ਕਲਰ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਬਣਿਆ ਲੱਗ ਰਿਹਾ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਲੱਗ ਰਿਹਾ। ਤੇ ਇਹ ਰਹੇਗੀ ਜੀ ਇਹਦੀ ਬਾਟਮ, ਚੈੱਕ ਕਰੋ। ਤੇ ਇਹ ਆ ਗਿਆ ਜੀ ਆਪਣਾ ਦੁਪੱਟਾ। ਦੁਪੱਟੇ ਮੈਂ ਹਰ ਵੀਡੀਓ ਦੇ ਵਿੱਚ ਖੋਲ ਕੇ ਦਿਖਾਨੀ ਆ, ਕਿਉਂਕਿ ਮੇਰੀਆਂ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਸਾਨੂੰ ਦੁਪੱਟੇ ਜਿਹੜੇ ਨੇ ਖੁੱਲੇ ਡੁੱਲੇ ਚਾਹੀਦੇ ਨੇ, ਐਨ ਕੰਫਰਟ ਚਾਹੀਦੇ ਨੇ। ਲਓ ਜੀ, ਚੈੱਕ ਕਰੋ, ਇਹ ਵੀ ਦੁਪੱਟੇ ਦਾ ਡਿਜ਼ਾਈਨ ਜਿਹੜਾ ਡਿਫਰੈਂਟ ਹੈ, ਬੜਾ ਪਿਆਰਾ ਕੰਬੀਨੇਸ਼ਨ ਹੈ, ਲਾਈਟ ਗ੍ਰੇ ਜਿਹਾ ਤੇ ਪਿੰਕ, ਬਹੁਤ ਸੋਹਣਾ। ਕੈਮਰੇ ਦੇ ਵਿੱਚ ਜੋ ਕਲਰ ਦਿਖੇਗਾ, ਉਹੀ ਕਲਰ ਤੁਹਾਨੂੰ ਮਿਲੇਗਾ ਜੀ। ਲਓ ਜੀ, ਸਕਰੀਨਸ਼ਾਟ ਲੈ ਲਓ ਤੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਸਾਰੇ ਆਪਣੇ ਜਿਹੜੇ ਸੂਟਾਂ ਦੇ ਪ੍ਰਾਈਸ ਨੇ, ਸੇਮ ਰਹਿਣਗੇ ਅੱਜ। ਅਗਰ ਕੋਈ ਫਿਰ ਵੀ ਤੁਹਾਨੂੰ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਕਰਕੇ ਪੁੱਛ ਲਿਓ। ਤੇ ਲਓ ਜੀ, ਆ ਗਿਆ ਆਪਣਾ ਥਰਡ ਕਲਰ। ਲਓ ਜੀ, ਨੈਕਸਟ ਕਲਰ ਵੱਲ ਜਾਂਦੇ ਹਾਂ। ਨੈਕਸਟ ਵੀ ਸਾਰੇ ਸੂਟਾਂ ਦੀ ਆਪਣੀ ਅਲੱਗ ਹੀ ਲੁੱਕ ਹੈ ਜੀ। ਇਹ ਵੀ ਬਹੁਤ ਪਿਆਰਾ ਕਲਰ ਹੈ। ਇਹ ਰਹੇਗੀ ਜੀ ਸ਼ਰਟ। ਲਓ ਜੀ, ਸ਼ਰਟ ਚੈੱਕ ਕਰੋ ਤੁਸੀਂ, ਸਟੈਂਪ ਦੇ ਨਾਲ ਮਿਲੇਗੀ ਤੁਹਾਨੂੰ, ਸਟੈਂਪ ਲੱਗੀ ਹੋਈ ਹੈ ਜੀ, ਸਟੈਂਪ ਦੇ ਨਾਲ ਮਿਲੇਗੀ। ਤੇ ਹਲਕਾ ਜਿਹਾ ਹਾਈਲਾਈਟ ਹੋਇਆ ਹੋਇਆ ਜੀ ਵਰਕ ਉੱਪਰ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਆ ਗਈ ਜੀ ਇਹਦੀ ਬਾਟਮ, ਚਨੌਨ ਸਿਲਕ ਦੇ ਉੱਪਰ ਹੀ ਬਾਟਮ ਹੈ, ਚਨੌਨ ਸਿਲਕ ਦੇ ਉੱਪਰ ਹੀ ਸ਼ਰਟ ਦੁਪੱਟਾ ਜੀ। ਲਓ ਜੀ, ਬੜਾ ਪਿਆਰਾ ਕਲਰ ਹੈ, ਸਰਦਾਰੀ ਕਲਰ ਨੇ ਜੀ ਇਹ ਸਾਰੇ, ਬਹੁਤ ਪਿਆਰੇ ਨੇ। ਸਾਰਿਆਂ ਦੁਪੱਟਿਆਂ ਦੀ ਜਿਹੜੀ ਡਿਜ਼ਾਈਨਿੰਗ ਆ ਡਿਫਰੈਂਟ ਆ, ਸਾਰੇ ਸੂਟਾਂ ਦੀ ਡਿਜ਼ਾਈਨਿੰਗ ਡਿਫਰੈਂਟ ਡਿਫਰੈਂਟ ਰਹੇਗੀ। ਲਓ ਜੀ, ਇਹ ਆ ਗਿਆ ਜੀ ਇਹਦਾ ਦੁਪੱਟਾ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ। ਜਦੋਂ ਆਪਾਂ ਇਹਨੂੰ ਲੈਸ ਲਾ ਕੇ ਰੈਡੀ ਕਰਾਂਗੇ ਤੇ ਹੋਰ ਵੀ ਜ਼ਿਆਦਾ ਇਹਦੀ ਲੁੱਕ ਜਿਹੜੀ ਹੈ ਅਲੱਗ ਜਿਹੀ ਆਏਗੀ, ਬਹੁਤ ਪਿਆਰਾ ਲੱਗ ਰਿਹਾ। ਲਓ ਜੀ, ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰਕੇ ਤੇ ਪੁੱਛ ਸਕਦੇ ਹੋ। ਤੇ ਆਪਣਾ ਜਿਹੜਾ ਫੈਬਰਿਕ ਰਹੇਗਾ ਜੀ, ਫਾਈਨ ਕੁਆਲਿਟੀ ਰਹੇਗੀ, ਕੋਈ ਵੀ ਫੈਬਰਿਕ ਦੀ ਤੁਹਾਨੂੰ ਕੰਪਲੇਂਟ ਨਹੀਂ ਆਏਗੀ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੌਫਟ ਫੈਬਰਿਕ ਹੈ, ਜਿਵੇਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਆਪਣਾ ਕਲਰ, ਇਹ ਵੀ ਕਲਰ ਬਹੁਤ ਪਿਆਰਾ ਹੈ, ਇਹ ਮੇਰਾ ਫੇਵਰਟ ਕਲਰ ਹੈ।
ਲਓ ਜੀ, ਚੈੱਕ ਕਰੋ ਕਲਰ, ਕਲਰ ਡਿਜ਼ਾਈਨ ਚੈੱਕ ਕਰੋ ਇਹਨਾਂ ਦੇ, ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਨੇ, ਬਹੁਤ ਸੋਹਣਾ ਲੱਗ ਰਿਹਾ। ਹਾਈਲਾਈਟ ਹੋਇਆ ਹੋਇਆ ਉੱਪਰ ਦੇਖੋ। ਤੇ ਲਓ ਜੀ, ਇਹ ਰਹੇਗੀ ਜੀ ਬਾਟਮ। ਬਾਟਮ ਦਾ ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ ਲੱਗ ਰਿਹਾ। ਬਕਾਇਦਾ ਜੀ ਸਟੈਂਪ ਲੱਗੀ ਹੋਏਗੀ, ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ, ਸਟੈਂਪ ਲੱਗੀ ਹੋਏਗੀ ਇਹਦੇ ਤੇ। ਤੇ ਆ ਗਿਆ ਜੀ ਆਪਣਾ ਦੁਪੱਟਾ। ਲਓ ਜੀ, ਇਹ ਵੀ ਦੁਪੱਟੇ ਦਾ ਡਿਜ਼ਾਈਨ ਡਿਫਰੈਂਟ ਹੈ, ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈ। DM ਕਰ ਦਿਆ ਕਰੋ, ਕਿਉਂਕਿ ਫਿਰ ਜਦੋਂ ਆਪਣੇ ਕੋਲ ਸੋਲਡ ਆਊਟ ਹੋ ਜਾਂਦੇ ਨੇ, ਫਿਰ ਮੇਰੀਆਂ ਭੈਣਾਂ ਆਪਾਂ ਨੂੰ 2-3 ਦਿਨਾਂ ਬਾਅਦ ਪੁੱਛਦੀਆਂ ਨੇ, ਫਿਰ ਆਪਣੇ ਕੋਲ ਹੁੰਦੇ ਨਹੀਂ। ਤੇ ਛੇਤੀ ਤੋਂ ਛੇਤੀ ਤੁਸੀਂ WhatsApp ਕਰਕੇ ਮੇਰੇ ਕੋਲ ਕੁਝ ਵੀ ਪੁੱਛ ਸਕਦੇ ਹੋ, ਸੂਟ ਮੰਗਵਾ ਸਕਦੇ ਹੋ ਤੇ ਘਰ ਬੈਠੇ ਤੁਹਾਨੂੰ ਸੂਟ ਪਹੁੰਚ ਜਾਏਗਾ ਜੀ। ਲਓ ਜੀ, ਇਹ ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਬੜਾ ਹੀ ਪਿਆਰਾ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਲਓ ਜੀ, ਨੈਕਸਟ ਸੂਟ ਵੱਲ ਜਾਂਦੇ ਹਾਂ। ਨੈਕਸਟ ਵੀ ਬੜਾ ਪਿਆਰਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਕਲਰ ਸਾਡੇ ਜੋ ਕੈਮਰੇ ਦੇ ਵਿੱਚ ਕਲਰ ਦਿਖਣਗੇ, ਉਹੀ ਕਲਰ ਪਹੁੰਚਣਗੇ ਤੁਹਾਨੂੰ ਜੀ। ਕਲਰ ਦੀ ਤੁਸੀਂ ਬੇਫਿਕਰ ਰਹੋ ਕਿ ਆਪਾਂ ਕੈਮਰੇ 'ਚ ਕਲਰ ਕੁਝ ਹੋਰ ਦਿਖਾਇਆ ਤੇ ਤੁਹਾਨੂੰ ਕੁਝ ਕਲਰ ਹੋਰ ਪਹੁੰਚਿਆ, ਇਹੋ ਜਿਹੀ ਕੋਈ ਗੱਲ ਨਹੀਂ। ਲਓ ਜੀ, ਇਹ ਆ ਗਿਆ ਆਪਣਾ ਨੈਕਸਟ ਕਲਰ, ਚੈੱਕ ਕਰੋ, ਬਹੁਤ ਸੋਹਣਾ, ਬਹੁਤ ਪਿਆਰਾ ਲੱਗ ਰਿਹਾ। ਇਹਦਾ ਵੀ ਡਿਜ਼ਾਈਨ ਅਲੱਗ ਹੈ। ਤੇ ਇਹ ਰਹੇਗੀ ਜੀ ਬਾਟਮ। ਲਓ ਜੀ, ਬਾਟਮ ਵੀ ਬੜੀ ਪਿਆਰੀ ਹੈ। ਲਓ ਜੀ, ਆਹ ਦੇਖੋ, ਸਟੈਂਪ ਲੱਗੀ ਹੋਈ ਹੈ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਲਓ ਜੀ, ਡਿਜ਼ਾਈਨ ਚੈੱਕ ਕਰੋ ਦੁਪੱਟੇ ਦਾ। ਸਾਰੇ ਦੁਪੱਟਿਆਂ ਦੇ ਡਿਜ਼ਾਈਨ, ਫੈਬਰਿਕ ਸੇਮ ਹੈ, ਡਿਜ਼ਾਈਨ ਅਲੱਗ-ਅਲੱਗ ਨੇ ਸਭ ਦੇ। ਦੇਖੋ ਜੀ, ਬਹੁਤ ਹੀ ਖੁੱਲ੍ਹਾ ਡੁੱਲਾ, ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਹੀ ਸੋਹਣਾ ਚਨੌਨ ਦਾ ਹੀ ਦੁਪੱਟਾ ਰਹੇਗਾ ਤੇ ਤੁਸੀਂ ਲੇਸ ਲਾ ਕੇ ਇਹਨੂੰ ਰੈਡੀ ਕਰਵਾ ਸਕਦੇ ਹੋ। ਤੇ ਹੈ ਜੀ ਆਪਣਾ ਨੈਕਸਟ ਕਲਰ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ। ਤੇ ਆਪਣਾ ਆਨਲਾਈਨ ਕੰਮ ਹੈ ਜੀ, ਤੇ ਆਨਲਾਈਨ ਤੇ ਤੁਹਾਡੇ ਘਰੇ ਪਹੁੰਚ ਜਾਏਗਾ ਜੀ ਸੂਟ। ਤੇ ਇਹ ਸੀ ਜੀ ਅੱਜ ਦੀ ਸਾਡੀ ਕਲੈਕਸ਼ਨ, ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏਗੀ। ਤੇ ਜਿਸ ਵੀ ਮੇਰੀ ਭੈਣ ਨੇ ਸੂਟ ਮੰਗਵਾਉਣਾ, ਤੁਸੀਂ WhatsApp ਕਰਕੇ ਮੈਨੂੰ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਤੇ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਪਿਆਰੀ ਸੀ। ਬਾਕੀ ਮੇਰੀਆਂ ਭੈਣਾਂ ਕਹਿੰਦੀਆਂ ਕਿ ਫੈਬਰਿਕ ਦਾ ਸਾਨੂੰ ਡਾਊਟ ਰਹਿੰਦਾ, ਫੈਬਰਿਕ ਤੋਂ ਬੇਫਿਕਰ ਰਹੋ ਜੀ, ਫੈਬਰਿਕ ਤੁਹਾਨੂੰ ਬਹੁਤ ਬੈਸਟ ਮਿਲੇਗਾ ਸਾਡੇ ਤੋਂ। ਹੁਣ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਮਿਲਾਂਗੇ। ਵੈਸੇ ਜਿਵੇਂ ਹੁਣ ਤਿਉਹਾਰ ਆ ਰਹੇ ਨੇ, ਤੀਆਂ ਆ ਰਹੀਆਂ, ਉਹਦੇ ਵਾਸਤੇ ਹੁਣ ਆਪਾਂ ਫੁਲਕਾਰੀ ਵਾਲੇ ਸੂਟ ਵੀ ਲਿਆਵਾਂਗੇ ਤੇ ਫੁਲਕਾਰੀਆਂ ਵੀ ਲਿਆਵਾਂਗੇ, ਕਿਉਂਕਿ ਕੁਝ ਕੁ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਤੇ ਉਹ ਕਹਿ ਰਹੇ ਸੀ ਕਿ ਤੁਸੀਂ ਨਾ ਫੁਲਕਾਰੀ ਵਾਲੇ ਸੂਟ ਲੈ ਕੇ ਆਓ ਤੇ ਫੁਲਕਾਰੀਆਂ ਲੈ ਕੇ ਆਓ। ਤੇ ਕੋਸ਼ਿਸ਼ ਕਰਾਂਗੇ ਜਿਹੜੀ ਨੈਕਸਟ ਕਲੈਕਸ਼ਨ ਰਹੇਗੀ ਜੀ, ਉਹ ਫੁਲਕਾਰੀਆਂ ਦੀ ਰਹੇਗੀ।
ਤੇ ਅੱਜ ਵਾਲੀ ਕਲੈਕਸ਼ਨ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਤਾਂ ਕਿ ਮੇਰੀਆਂ ਭੈਣਾਂ ਤੱਕ ਸੂਟ ਸਾਰੇ ਪਹੁੰਚ ਸਕਣ। ਜਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਜੇ ਪਸੰਦ ਆਈ ਹੈ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਸੂਟ ਆਰਡਰ ਕਰ ਸਕਦੇ ਹੋ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।